ਜੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ YouTube channel Sekhon Dairy Farm Moom ਦੇ ਵਿੱਚ। ਦੋਸਤੋ, ਅੱਜ ਆਪਾਂ ਲੈ ਕੇ ਆਏ ਆ ਪਲੂਣ ਝੋਟੀ, ਬਹੁਤ ਚੰਗੀ ਚਾਰ ਦੰਦ ਝੋਟੀ ਆ ਦੋਸਤੋ। ਵਜਨ ਪੂਰੀ ਹੈਵੀ ਝੋਟੀ ਆ, ਵਜਨਦਾਰ ਆ, ਪਿੱਛੋਂ ਬਹੁਤ ਸੋਹਣੀ ਤਿਆਰ ਹੋ ਰਹੀ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣੀ ਤੇ ਚੰਗੇ ਮੋਟੇ ਥਣ ਵਾਲੀ ਆ ਦੋਸਤੋ। ਯੁਵਰਾਜ ਝੋਟੀ ਦੀ ਧੀ ਆ। ਵੀਰ ਸੇਲ ਕਰੂਗਾ, ਤੁਹਾਨੂੰ ਨੰਬਰ ਦੇਵਾਂਗੇ, ਅੱਗੇ ਸੰਪਰਕ ਕਰ ਸਕਦੇ ਹੋ। ਤੇ ਦੰਦ ਵੀ ਦੇਖ ਸਕਦੇ ਹੋ, ਚਾਰ ਦੰਦ ਆ।
ਦਿਖਾਉਣੇ ਆਪਾਂ।
ਮੂੰਹ ਦੀ ਬਹੁਤ ਠੰਡੀ ਆ। ਲਓ ਜੀ ਦੋਸਤੋ, ਪਿਆਰ ਨਾਲ
ਦੇ ਚਾਰ ਦੰਦ ਬਰਾਬਰ ਨਹੀਂ ਕਰੇ ਹੋਏ।
ਦੇਖੋ ਜੀ, ਹਾਂ, ਚਾਰ ਦੰਦ ਹਜੇ ਬਰਾਬਰ ਨਹੀਂ ਕਰੇ ਤੇ ਬਹੁਤ ਵਜਨ ਵੇਟ ਵਾਲੀ ਆ। ਵੀਰ ਦਾ ਨੰਬਰ ਦੇਵਾਂਗੇ, ਸੰਪਰਕ ਕਰ ਲਿਓ। ਏਰੀਆ ਬਰਨਾਲਾ, ਨੇੜੇ ਮਹਿਲ ਕਲਾਂ। ਨੰਬਰ ਤੇ ਸੰਪਰਕ ਕਰਕੇ ਪੂਰੀ ਜਾਣਕਾਰੀ ਹੈ ਝੋਟੀ ਦੇ ਬਾਰੇ ਲੈ ਸਕਦੇ ਹੋ। ਧੰਨਵਾਦ ਸਾਰੇ ਦੋਸਤਾਂ ਮਿੱਤਰਾਂ ਦਾ ਆਪਣੇ YouTube channel Sekhon Dairy Farm Moom ਤੇ Instagram ਤੇ ਜੁੜਨ ਲਈ। ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਨਾਲ ਵੱਧ ਤੋਂ ਵੱਧ ਜੁੜੋ, ਫੋਲੋ ਕਰੋ। ਧੰਨਵਾਦ ਸਾਰੇ ਦੋਸਤਾਂ ਦਾ।